ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਮੈਂ ਕੁਲਵਿੰਦਰ ਸਿੰਘ, ਪਿੰਡ ਹਰਦਿਆਲਿਆਣਾ, ਜ਼ਿਲ੍ਹਾ ਫਰੀਦਕੋਟ। ਆਪਾਂ ਇੱਥੇ ਦੋ ਦਿਨ ਪਹਿਲਾਂ ਕਣਕ ਦੀ ਕਟਾਈ ਕੀਤੀ ਸੀ ਅਤੇ ਇਸ ਵਾਰ ਜਿਹੜੀ ਹੈ ਕਣਕ ਦਾ ਨਾੜ ਹੈ ਅਤੇ ਤੂੜੀ ਆ ਜਿਹੜੀ, ਉਹਦਾ ਰੇਟ ਨਾ ਹੋਣ ਕਾਰਨ ਤੂੜੀ ਆਪਾਂ ਇਸ ਵਾਰ ਨਹੀਂ ਬਣਾ ਰਹੇ ਕਣਕ ਦੇ ਨਾੜ ਦੀ। ਤੋ ਇਸ ਕਰਕੇ ਅਸੀਂ ਇਸ ਵਾਰ ਜਿਹੜਾ ਕਣਕ ਦਾ ਜਿਹੜਾ ਨਾੜ ਆ ਸਾਰਾ, ਉਹਨੂੰ ਖੇਤ ਦੇ ਵਿੱਚ ਹੀ ਆਪਣਾ ਮਲਚ ਕਰਕੇ ਅਤੇ ਇਹਦੇ ਵਿੱਚ ਹੀ ਇਸ ਨੂੰ ਆਪਾਂ ਸਾਰਾ ਰੱਖਣਾ। ਸੋ ਇਹ ਸਾਹਮਣੇ ਜਿਹੜਾ ਤਾਂ ਖੇਤ ਆ ਤੁਸੀਂ ਦੇਖ ਰਹੇ ਹੋ, ਇਹ ਆਪਾਂ ਤਵੀਆਂ ਕੀਤੀਆਂ, ਦੋ ਵਾਰੀ ਤਵੀਆਂ ਕਰਕੇ ਜਿਹੜਾ ਸਾਰੀ ਕਣਕ ਦਾ ਜਿਹੜਾ ਨਾੜ ਸੀਗਾ ਉਹ ਇਹਨੂੰ ਵਿੱਚ ਹੀ ਨੱਪਿਆ ਅਤੇ ਹੁਣ ਇਹਨੂੰ ਪਾਣੀ ਲਾ ਦਾਂਗੇ। ਇਹ ਪਹਿਲਾ ਤਜਰਬਾ ਹੀ ਆ ਆਪਣਾ ਵੈਸੇ, ਅੱਜ ਤੱਕ ਪਹਿਲਾਂ ਨਹੀਂ ਕਦੇ। ਝੋਨੇ ਦੀ ਜਿਹੜੀ ਪਰਾਲੀ ਆ ਉਹਨੂੰ ਤਾਂ ਆਪਾਂ ਕਰਦੇ ਰਹਿੰਦੇ ਹਾਂ, ਪਰ ਜਿਹੜਾ ਕਣਕ ਦਾ ਨਾੜ ਆ ਇਹਦਾ ਤਜਰਬਾ ਆਪਣਾ ਪਹਿਲੀ ਵਾਰੀ ਹੈ, ਕਿਵੇਂ ਰਹਿੰਦਾ ਆ। ਥੋੜ੍ਹੇ ਬਹੁਤ ਵਿੱਚ ਜਿਵੇਂ ਢੇਰੀਆਂ ਬਚੀਆਂ ਵੀ ਹੈ, ਅਜੇ ਸਮਾਂ ਬਹੁਤ ਪਿਆ ਝੋਨਾ ਲਾਉਣ 'ਚ, ਉਦੋਂ ਤੱਕ ਮੈਨੂੰ ਲੱਗਦਾ ਵੀ ਇਹ ਜਿਹੜੀ ਸਾਰੀ ਹੈ ਜਿਹੜੀ ਹੈ ਮਾੜਾ ਮੋਟਾ ਜਿਹੜੀ ਪਰਾਲੀ ਜਾਂ ਉੱਪਰ ਜਿਹੜਾ ਨਾੜ ਆਪਾਂ ਨੂੰ ਇਹ ਦਿਸਦਾ ਹੈਗਾ ਇਹ, ਅਤੇ ਉਦੋਂ ਤੱਕ ਇਹ ਮੈਨੂੰ ਲੱਗਦਾ ਗਲ ਜੂਗਾ ਸਾਰਾ ਇਹ। ਬਾਕੀ ਪਹਿਲਾ ਤਜਰਬਾ, ਜੇ ਹੋਰ ਵੀ ਕਿਸੇ ਕਿਸਾਨ ਦੋਸਤ ਨੇ ਕਣਕ ਦੇ ਨਾੜ ਨੂੰ ਇਸ ਤਰ੍ਹਾਂ ਖੇਤ ਵਿੱਚ ਵਾਹਿਆ ਤਾਂ ਉਹ ਵੀ ਜ਼ਰੂਰ ਆਪਣਾ ਤਜਰਬਾ ਸਾਂਝਾ ਕਰੋ। ਇਹ ਆਪਾਂ ਜਿਹੜੀਆਂ ਲਾਈਨਾਂ ਸੀਗੀਆਂ ਉਹਦੇ 'ਤੇ ਆਪਾਂ ਮਤਲਬ ਕਿ ਉਹ ਡੰਡੇ ਨਾਲ ਇਹਨੂੰ ਖਿਲਾਰਤਾ ਸੀਗਾ। ਉਸ ਤੋਂ ਮਗਰੋਂ ਦੋ ਵਾਰੀ ਆਪਾਂ ਤਵੀਆਂ ਕੀਤੀਆਂ ਅਤੇ ਹੁਣ ਇਸ ਨੂੰ ਪਾਣੀ ਨਾਲ ਭਰ ਦਾਂਗੇ। ਹਜੇ ਅੱਜ ਬਾਰਾਂ ਅਪ੍ਰੈਲ ਹੋਈ ਆ ਅਤੇ ਬਾਰਾਂ ਮਈ ਅਤੇ ਬਾਰਾਂ ਜੂਨ ਤੱਕ ਜਾ ਕੇ ਝੋਨਾ ਆਪਾਂ ਲਾਉਣਾ, ਦੋ ਮਹੀਨੇ ਪਏ ਆ। ਦੋ ਮਹੀਨੇ ਦੇ ਵਿੱਚ ਵਿੱਚ ਮੈਨੂੰ ਲੱਗਦਾ ਵੀ ਇਹ ਜਿਹੜੀ ਆਪਾਂ ਨੂੰ ਦਿਸ ਰਹੀਆਂ ਜਿਹੜੇ ਆਹ ਢੇਰੀਆਂ ਜਿਹੀਆਂ, ਉਮੀਦ ਆ ਵੀ ਇਹ ਸਾਰੀਆਂ ਮਿੱਟੀ ਦੇ ਵਿੱਚ ਹੀ ਇਹ ਹੋ ਜਾਣਗੀਆਂ ਅਤੇ ਉਸ ਟਾਈਮ ਇੱਕ ਵਾਰੀ ਆਪਾਂ ਫਿਰ ਇਹਨੂੰ ਵੇਖਾਂਗੇ ਵੀ ਤਵੀਆਂ ਕਰਨੀਆਂ ਪੈਣਗੀਆਂ ਜਾਂ ਕਲਟੀਵੇਟਰ। ਇੱਧਰ ਉਹ ਸਾਹਮਣੇ ਆਪਣਾ ਜਿਹੜਾ ਟਰੈਕਟਰ ਹੈ ਉਹ ਤਵੀਆਂ ਮਾਰ ਰਿਹਾ। ਸੋ ਦੋਸਤੋ, ਜਿਵੇਂ ਪਹਿਲਾਂ ਝੋਨੇ ਦੀ ਪਰਾਲੀ ਦਾ ਆਪਾਂ ਨੂੰ ਹੁੰਦਾ ਸੀਗਾ ਵੀ ਝੋਨੇ ਦੀ ਪਰਾਲੀ ਦੀ ਸਾਂਭ ਸੰਭਾਈ ਕਿਵੇਂ ਕਰਾਂਗੇ, ਹੁਣ ਝੋਨੇ ਦੀ ਜਿਹੜੀ ਪਰਾਲੀ ਆ ਉਹਨੇ ਜਿਹੜਾ ਤੂੜੀ ਦਾ ਥਾਂ ਲੈ ਲਿਆ, ਉਹ ਪਸ਼ੂਆਂ ਦੇ ਖਾਣ ਦੇ ਵੀ ਕੰਮ ਆਈ ਜਾਂਦੀ ਹੈ ਅਤੇ ਬਾਕੀ ਹੋਰ ਵੀ ਜਿੱਥੇ ਮਿੱਲਾਂ ਵਗੈਰਾ ਫੈਕਟਰੀਆਂ ਵਗੈਰਾ ਵਿੱਚ ਇਹਨੂੰ ਵਰਤਿਆ ਜਾਂਦਾ ਸੀਗਾ ਕਣਕ ਦੀ ਤੂੜੀ ਨੂੰ, ਉੱਥੇ ਵੀ ਹੁਣ ਇਹ ਸਾਰੀ ਪਰਾਲੀ ਚੱਲ ਪਈ ਹੈ ਅਤੇ ਉਸ ਕਰਕੇ ਜਿਹੜਾ ਕਣਕ ਦੇ ਨਾੜ ਦੀ ਵੀ ਇਸ ਵਾਰ ਕਾਫੀ ਵੱਡੀ ਸਮੱਸਿਆ ਬਣੀ ਹੋਈ ਹੈ।
ਆਪਣੇ ਕੋਲੇ ਜਿਹੜੀਆਂ ਗੱਠਾਂ ਬਣਾਉਣ ਵਾਲੇ ਕਾਫੀ ਵੀਰ ਆਏ ਸੀਗੇ, ਕਹਿੰਦੇ ਸੀ ਅਸੀਂ ਕਣਕ ਦੇ ਜਿਹੜੇ ਅਸੀਂ ਨਾੜ ਆ ਇਹਦੀਆਂ ਗੱਠਾਂ ਬਣਾ ਲੈਂਦੇ ਹਾਂ, ਪਰ ਆਪਾਂ ਹੁਣ ਝੋਨੇ ਦੀ ਵੀ ਜਿਹੜੀ ਪਰਾਲੀ ਉਹਦੀਆਂ ਵੀ ਗੱਠਾਂ ਨਹੀਂ ਬਣਾਉਣੀਆਂ, ਕਿਉਂਕਿ ਉਹਦੇ ਨਾਲ ਜਿਹੜਾ ਆਪਣਾ ਖੇਤ ਦਾ ਨੁਕਸਾਨ ਬਹੁਤ ਜ਼ਿਆਦਾ ਹੁੰਦਾ ਹੈ, ਬਹੁਤ ਜ਼ਿਆਦਾ ਲਤਾੜ ਹੁੰਦੀ ਹੈ ਅਤੇ ਬਹੁਤ ਮਤਲਬ ਕਿ ਜ਼ਿਆਦਾ ਸਾਰੇ ਖਾਲੇ, ਪਈਆਂ, ਵੱਟਾਂ ਵੁੱਟਾਂ ਉਹ ਢਾਹ ਦਿੰਦੇ ਆ ਵੱਡੀਆਂ ਮਸ਼ੀਨਰੀਆਂ, ਅਤੇ ਬਹੁਤ ਜ਼ਿਆਦਾ ਜਿਹੜਾ ਮਤਲਬ ਕਿ ਉਸ ਨਾਲ ਖੇਤ ਦਾ ਨੁਕਸਾਨ ਵੇਖਿਆ ਸੀ ਹੋਇਆ ਪਿਛਲੀ ਵਾਰੀ। ਅਤੇ ਉਹ ਵੀ ਆਪਾਂ ਕੋਸ਼ਿਸ਼ ਕਰਾਂਗੇ ਵੀ ਸਾਰੀ ਜਿਹੜੀ ਪਰਾਲੀ ਆ ਉਹਨੂੰ ਮਲਚ ਕਰਕੇ ਖੇਤ ਦੇ ਵਿੱਚ ਹੀ ਰੱਖਾਂਗੇ। ਅਤੇ ਇਸ ਵਾਰ ਆਪਾਂ ਕਣਕ ਦੀ ਵੀ ਜਿਹੜੀ ਪਰਾਲੀ ਆ ਸਾਰੀ ਉਹ ਖੇਤ ਦੇ ਵਿੱਚ ਹੀ ਆਪਾਂ ਸੰਭਾਲ ਰਹੇ ਹਾਂ, ਕਣਕ ਦਾ ਜਿਹੜਾ ਨਾੜ ਹੈ। ਅਤੇ ਝੋਨੇ ਦੀ ਤਾਂ ਚਲੋ ਫਿਰ ਸੰਭਾਲਣੀ ਪੈਂਦੀ ਹੈ, ਇਹਦਾ ਅੱਗੇ ਹੱਲ ਹੋ ਜਾਂਦਾ ਸੀ, ਤੂੜੀ ਵਗੈਰਾ ਬਣਾ ਲਈਦੀ ਸੀ। ਅਤੇ ਇਸ ਵਾਰ ਆਪਾਂ ਜਿਹੜੀ ਤੂੜੀ ਆ ਉਹ ਨਹੀਂ ਬਣਾ ਰਹੇ, ਥੋੜ੍ਹੀ ਬਹੁਤ ਬਣਾਵਾਂਗੇ ਜਿੰਨੀ ਕੁ ਆਪਣੇ ਜਿਹੜੇ ਆਪਣੇ ਬੰਦੇ ਆ ਕੰਮ ਵਾਲੇ ਆ ਉਹ ਬਣਾ ਲੈਣਗੇ ਆਪਦੇ ਜੋਗੀ, ਜਾਂ ਕੋਈ ਆਪਾਂ ਜਿਹੜੀ ਜਿੰਨੇ ਆਪਣੇ ਪਸ਼ੂ ਰੱਖੇ ਵੇ ਆ ਉਹ ਕੋਸ਼ਿਸ਼ ਕਰਾਂਗੇ ਉਨੀ ਕੁ ਬਣਾਉਣ ਦੀ। ਬਾਕੀ ਜ਼ਿਆਦਾ ਜਿਹੜੇ ਆਪਣਾ ਹੈਗਾ ਉਹਨੂੰ ਆਪਾਂ ਸਾਰਾ ਪਰਾਲੀ ਨੂੰ ਖੇਤ 'ਚ ਹੀ ਸੰਭਾਲਾਂਗੇ। ਸੋ ਦੋਸਤੋ, ਹੋਰ ਵੀ ਜਿਹੜੇ ਕਿਸਾਨ ਦੋਸਤ ਇਸ ਤਰ੍ਹਾਂ ਕਰ ਰਹੇ ਆ ਤਾਂ ਜ਼ਰੂਰ ਆਪਣੇ ਤਜਰਬੇ ਸਾਂਝੇ ਕਰਿਆ ਜੋ ਵੀ ਕੀ ਇਹ ਫਾਰਮੂਲਾ ਕਾਮਯਾਬ ਹੋਊਗਾ ਜਾਂ ਕਿਵੇਂ ਹੈ, ਕੀ ਹੈਗਾ। ਆਪਣਾ ਤਾਂ ਇਹ ਪਹਿਲਾ ਤਜਰਬਾ, ਜੋ ਜੋ ਇਹਦਾ ਅੱਗੇ ਜਿਵੇਂ ਹੋਊਗਾ ਫਿਰ ਆਪਾਂ ਤੁਹਾਡੇ ਨਾਲ ਇਹਦਾ ਸਾਂਝਾ ਕਰਾਂਗੇ। ਸੋ ਦੋਸਤੋ, thank you, ਧੰਨਵਾਦ।